ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੱਟ ਹੋਣਗੇ। ਲਓ ਜੀ ਮਿੱਤਰੋ, ਆ ਗਏ ਆਪਾਂ ਬਾਜੀ ਤੇ ਪਿੰਡ ਫਿੱਡੇ। ਆ ਜਾ ਵੀ। ਹਾਂਜੀ, ਬੱਚਾ ਇਹ ਰੰਗ ਹੈ। ਹਾਂਜੀ, ਸੱਜਾ ਸੱਜਾ। ਹਾਂਜੀ, ਨਹੀਂ ਉਹ ਗੁਲਾਬੀ ਵਿਚਾਲੇ ਵਾਲਾ ਨੀਲਾ ਜਿਹੜਾ।
ਆ ਵੇਖੀ ਵੀਰ ਮਾੜਾ ਜਿਹਾ।
ਲਓ ਵੀ ਬਾਈ, ਇੱਥੇ ਆ ਕੇ ਆਪਾਂ ਬੈਠ ਗਏ। ਪੱਲੜ ਇਹਨਾਂ ਦਾ ਆਪਾਂ ਚੱਕਤਾ, ਹਵਾ ਹਵਾ ਲੱਗ ਜੂਗੀ। ਇੱਧਰ ਗਾਂਧੀ ਬਾਈ ਤੇ ਇੱਧਰ ਅਮਨ। ਠੀਕ ਹੈ ਜੀ, ਇਹ ਵੀ ਜਾਨਵਰ ਲੈ ਕੇ ਆਏ। ਫੜੀ ਫੋਨ ਖੋਲੀ ਮਾੜਾ ਜਿਹਾ, ਇਹਨੂੰ ਦਿਖਾਉਨੇ ਬਾਈ। ਕਬੂਤਰੀ ਆ ਤੇ ਪਿੰਜਰਾ ਦੇਖੋ, ਇੰਪੋਰਟਡ ਪਿੰਜਰਾ ਇਹ। ਬਾਹਰ ਚੱਲਦੇ ਇਹੋ ਜਿਹੇ, ਦੇਖੋ ਫਿਰ। ਠੀਕ ਹੈ ਜੀ, ਲਾਲਚੀ ਨਹੀਂ ਹੈ ਕਬੂਤਰੀ। ਆਹ ਦੇਖ ਲਓ, ਇੰਨੀ ਕੁ ਭੀੜ ਆ ਬਾਈ, ਇਕੱਠ ਹੋਣਗੇ 70-80 kabootar ਤਾਂ ਆਰਾਮ ਨਾਲ ਹੀ। ਆ ਬੈਠੇ ਦੋ ਬਾਈ। ਬਈ ਨੋਨੇ ਹੁਣੀ ਆ ਗਏ ਆ, ਛਤਰੀ ਬੰਜੀ ਘਰੇ ਰੱਖਣ ਗਏ ਸੀਗੇ। ਉਹ ਆਉਂਦਾ ਕ੍ਰਿਸ਼ਨ ਵੀ। ਓਏ ਕੱਢ ਬਾਹਰ
ਅੱਡਾ ਉਹਦਾ ਹਿੱਸਾ ਹੋਊਗਾ।
ਉਹ, ਛੱਡ ਯਾਰ, ਤੂੰ ਕੱਢ ਬਾਹਰ ਇਹਨੂੰ, ਜਾਨਵਰ ਨੂੰ ਵੇਖਦਾ ਹਿਸਾਬ ਕਿਤਾਬ। ਉਹ ਤੇਰੇ ਘਰੋਂ ਫੋਨ ਆਇਆ, ਬਾਅਦ ਚ ਗੱਲ ਕਰ ਲਈ। ਚੱਲ ਕੋਈ ਚੱਕਰ ਨਹੀਂ।
ਕਿਹਦੇ ਮੇਰੇ ਘਰ ਕੀ ਕਹਿੰਦੇ ਆ?
ਹਾਂ, ਕੁਛ ਨਹੀਂ, ਮੈਂ ਕੇਰਾਂ ਤਾਂ ਹੈਲੋ ਕਿਹਾ ਸੀ, ਉਹਨੂੰ ਆਵਾਜ਼ ਨਹੀਂ ਸੁਣੀ ਉਹਨਾਂ ਨੂੰ ਫਿਰ।
ਕੀ ਇਹਨੂੰ ਪਾਣੀ ਦਿੱਤਾ ਨਹੀਂ ਗਾਂ ਨੇ?
ਕੀ ਕੁਛ ਨਹੀਂ ਦਿੱਤਾ ਹਜੇ।
ਪੀਤਾ ਨਹੀਂ।
ਚਲੋ ਚਲੋ, ਮਿੰਟ ਮਾਰੋ ਕਰਾਂ ਦੀ ਪਲਟਾਉਣਾ ਆ ਫੜ।
ਉਹ ਪਲਟਾਈਏ ਲਿਆ ਮੈਨੂੰ ਪਲਟਾ ਦੇ ਇਧਰ।
ਕਰਤੀ।
ਵੀਡੀਓ ਸਟਾਰਟ ਹੋਣ ਦੇ ਮੇਰੇ ਯਾਰ ਬੰਦ ਕਰਾ ਫੜ।
ਸਟਾਰਟ ਹੀ ਆ, ਚੱਲ। ਯਾਰ ਉਹ ਪ੍ਰਭ ਕਿੱਧਰ ਗਿਆ ਯਾਰ? ਚੱਲ ਚਲਾ ਦੇ। ਪਾਸੇ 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 ਪਾਸੇ।
ਲਓ ਜੀ, ਮੋਹਰ ਲਵਾ ਲਈ ਬਾਈ। ਆ ਜਾ ਵੀ।
ਨੰਨੇ ਪਾਸੇ ਓਏ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਲਓ ਬਾਈ, ਮਾਰਤੇ ਓਲੇ। ਵੇਖ ਲਓ ਇਧਰ ਇਕੱਠ ਬੰਦਿਆਂ ਦੇ, ਉਹ ਫਿਰਦੇ ਜਾਨਵਰ। ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ, ਉਹ ਜਾਂਦੇ ਕੁਛ ਆ ਫਿਰਦੇ ਆਵੇ। ਆ ਜਾਂਦਾ ਇੱਕ, ਇੱਕ ਆ ਜਾਂਦਾ। ਲਓ ਬਾਈ, ਸਾਰੇ ਜਣੇ ਅਸੀਂ ਨਾ ਨਹਿਰ ਤੇ ਚੱਲੇ ਆ। kabootar ਕਬਾਤਰ ਆਪਣੇ ਸੈੱਟ ਆ, ਫਿਰਦੇ ਵਧੀਆ, ਠੀਕ ਆ। ਆਓ ਮੈਨੂੰ ਨਾ ਸਟੰਟ ਕਰਾਉਂਦਾ, ਦੇਖੋ ਫਿਰ ਕਿਉਂ ਉਹ ਜਵਾਕਾਂ ਦੀ ਸਾਈਕਲ ਆ ਤੋੜਦੀ। ਕਿਵੇਂ ਮੁੰਡਿਓ, ਆ ਪਿੰਡ ਵਾਲੇ ਬਾਈ ਸਾਰੇ ਚਾਰ ਪੰਜ। ਹਾਂ, ਲੰਡੀ ਸਾਈਕਲ ਦਾ ਸਨਮਾਨਿਤ ਕਰਨਾ ਉਹਨਾਂ ਨੂੰ।
ਇੱਕ ਲਾਈਕ ਫੜੇਗਾ।
ਇੱਧਰ ਹੋਇਆ, ਇੱਧਰ ਲਾਈਕ ਕੋਈ ਨਹੀਂ ਮਿਲੂਗਾ। ਉਹ ਥੱਲੇ ਨਾ ਜੀ ਕਾਹੇ ਦੇ ਵੇਖੀ ਕਦੇ ਹੈ। ਤੁਰਿਆ ਚੱਲ, ਤੁਰਿਆ ਚੱਲ। ਓਏ ਬਾਈ, ਨਹਿਰ ਤੇ ਆ ਗਏ ਆਪਾਂ। ਦੇਖੋ ਫਿਰ ਮੱਝਾਂ ਨਹਾਉਂਦੀਆਂ ਲੈ ਲੈਂਦੀਆਂ ਨਾ ਨਜ਼ਾਰੇ। ਉਹ ਸੂਏ 'ਚ ਪਾਣੀ ਹੈਗਾ, ਇਹਨਾਂ ਨੇ ਨਹਾਉਣਾ ਏ? ਨਹਾਉਣਾ ਹੈ ਨਹੀਂ ਕਿਆ? ਆਇਓ ਵੇਖ ਤਾਂ ਲਈਏ, ਆਜੋ। ਓਏ ਬਾਈ, 10 ਵਜੇ ਦਾ ਟਾਈਮ ਹੋ ਗਿਆ, ਸੁਣੋ ਫਿਰ ਰਿਕਾਰਡਿੰਗ।
ਖੱਬੀ ਬਗਲ ਗੁਲਾਬੀ, ਸੱਜਾ ਗੁਲਾਬੀ ਡੰਡਾ ਤੇ ਅੱਧੀ ਪੂਛ ਕਾਲੀ ਬਈ, kabootar ਬੈਠ ਗਿਆ।
ਲੈ।
ਦੁਆਰੇ ਕੋਲੇ ਕੋਠੀ ਆ ਵੀਰੇ, ਉੱਤੇ ਬੈਠਾ ਵਾ, ਚੈੱਕ ਕਰ ਲਓ।
ਬਈ ਗੋਰਾ ਭਾਗ ਥਲਾ kabootar ਬਹਿ ਗਿਆ, ਹਰੀ ਕਾਂਤ ਗੁਲਾਬੀ ਬਗਲ, ਕੋਠੀ ਤੇ ਬੈਠਾ ਵਾ ਬਈ। ਬਈ ਰਾਣਾ ਪਤਲੀ kabootar ਬਹਿ ਗਿਆ। ਰਾਜ ਮੁੱਦ ਕੀ kabootar ਬਹਿ ਗਿਆ, ਗੁਲਾਬੀ ਟੂਸਾ, ਕਾਲੀ ਬਗਲ, ਹਰੀ ਟੋਰੀ, ਸਫੈਦੇ 'ਚ ਬਹਿ ਗਿਆ।
ਵਾਹ ਬਾਈ।
ਬਈ ਆ ਕਰਿਓ ਨੋਟ ਜਿਹੜੇ ਸਾਨੂੰ kabootar ਨਹੀਂ ਦਿਸੇਗੇ। ਟਾਈਮ ਹਜੇ ਤਾਂ ਫਿਲਹਾਲ ਕੋਈ ਨਹੀਂਗਾ ਬਈ, ਜਰਾ ਨਿਗਾਹ 'ਚ ਕਰ ਲਓ। ਲੱਭੀ ਝੰਡਿਆਣਾ, ਜਗਤਾਰ ਡੋਡ, ਨਵੀਂ ਚਹਿਲ, ਲਖਵੀਰ ਝੰਡਿਆਣਾ, ਡਾਕਟਰ ਜਸਪਾਲ ਰਾਜੂ ਵਾਲਾ, ਅਨਮੋਲ ਡਰੋਲੀ।
ਹੂੰ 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 ਓਕੇ
ਬਈ ਇਹ kabootar ਨਹੀਂ ਸਾਨੂੰ। ਬਈ 10 ਵਜੇ ਤੋਂ ਟਾਈਮ ਸਟਾਰਟ ਕਰਾਂਗੇ ਇਹਨਾਂ ਦਾ, ਠੀਕ ਆ?
ਕੀ ਓਏ, ਆ ਕੀ ਕਰੀ ਜਾਂਦੇ?
25 ਮਿੰਟ ਤੁਹਾਨੂੰ ਵੱਧ ਦਿੱਤੇ ਆ ਨਾਲ ਤੇ 40 ਮਿੰਟ ਇੱਕ ਐਕਸਟਰਾ ਦੇਵਾਂਗੇ। 10:40 ਤੇ ਇਹਨਾਂ ਦਾ ਟਾਈਮ ਖਤਮ ਹੋ ਜਾਊਗਾ।
ਓਕੇ।
ਜਗਤਾਰ ਡੋਡ kabootar ਸਹੀ ਹੋ ਗਿਆ ਬਈ।
ਵੀਰੇ, ਪੰਚਾਇਤ ਘਰ ਦੇ ਸਾਹਮਣੇ ਇੱਕ ਉਹ ਟਾਈਲਾਂ ਵਾਲੀ ਕੋਠੀ ਨੀ, ਜਿਹਦੇ ਤੇ ਲੱਪੀ ਲਗਾਈਆਂ, ਟਾਈਲਾਂ ਲੱਗੀਆਂ ਜਮਾਂ ਸਾਹਮਣੇ, ਉੱਥੇ ਇੱਕ kabootar ਬੈਠਾ ਵਾ ਲਾਲ ਝਾਲਰਾਂ ਤੇ ਲਾਲ ਟੋਰੀ ਦਾ, ਗੁਲਾਬੀ ਟੋਰੀ ਕਿ ਲਾਲ ਟੋਰੀ ਦਿਖਾਉਂਦਾ ਵਾ।
ਲਓ ਵੀ ਬਾਈ, ਇੰਨੇ ਕਬੂਤਰਾਂ ਦੇ ਟਾਈਮ ਆ ਜਿਹੜੇ ਤੁਹਾਨੂੰ ਦੱਸੇ, ਉਹ ਚੋਂ ਸਹੀ ਹੋ ਗਏ। ਹਜੇ ਤਾਂ ਟਾਈਮ ਲਾਇਆ, ਹੁਣ ਲਾ ਦੇਣਗੇ। ਬਾਕੀ ਆਪਣੇ ਸੈੱਟ ਆ ਦੋਨੇ। ਇੱਕ ਆ ਡਿੱਗਦਾ ਫਿਰਦਾ, ਦੇਖੋ ਇੱਧਰ। ਹਾਏ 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 ਹਾਏ, ਇਹਨੂੰ ਕੀ ਹੋ ਗਿਆ ਵਿਚਾਰੇ ਨੂੰ? ਲੈ ਲੈ ਵਿਚਾਰਾ।
ਦੇਖ ਲਈ, ਦੇਖ ਲਈ ਬਈ, ਦੇਖ ਲਈ ਅਸੀਂ।
ਲਓ ਜੀ, ਕਿੰਨਾ ਟਾਈਮ ਹੋ ਗਿਆ ਬਾਈ?
ਲਿਆਓ ਮੇਰੇ ਵੀਰੋ।
12 ਵੱਜ ਗਏ ਆ। ਲੈ ਫੜ, ਦਿਖਾ ਦੇ ਸਾਰੇ ਬੰਦੇ ਆ ਬੈਠੇ ਮੌਨ ਆ। ਛਾਵੇਂ ਤਾਂ ਹੈ ਨਹੀਂ ਤੇ ਧੁੱਪ ਵੀ ਹੈ ਨਹੀਂ, ਅੱਧ ਵਿਚਾਲੇ ਜੇ ਸਾਰੇ ਫਿਰ।
ਆ ਦਿਖਾ ਅਮਨ ਪਿਆ ਆਪਣਾ।
ਆਹ ਵੇਖੋ, ਇਹਦਾ ਜਮਾਂ ਹੀ ਸਰਿਆ ਪਿਆ।
ਐ ਗਰਮੀ ਬਾਈ, ਇਹਦਾ ਟੈਂਪਰੇਚਰ ਸਰੀਰ ਦਾ ਘਟਿਆ ਹੋਇਆ ਇਹਦਾ।
ਉਹ ਮੂੰਹ ਲਾ ਕੇ ਪਾਣੀ ਪੀਆ ਤੇ ਬੋਤਲ ਤੇ ਲਫੇੜਾ ਮਾਰ ਲਫੇੜਾ।
ਛਿੱਟੀ ਛਿੱਟੀ ਛਿੱਟੀ।
ਚੱਕੋ ਵੀਰ।
ਅੰਦਰ ਕੀ ਕੋਠੀ ਤੇ ਨਾ ਕਬੂਤਰ ਬੈਠੇ ਆ ਦੋ ਤੇ ਇੱਕ ਹੁਣੇ ਬੈਠੀ। ਇਹਦਾ ਬਈ ਕਰਕੇ ਰੰਗ ਕਲੀਅਰ ਤੇ ਕੱਟਿਓ ਮੇਰਾ ਬਈ, ਚੰਗਾ ਬਈ। ਹਾਂ ਬਈ।
ਹੈਗੀ ਆ ਕੱਟ ਦੇ ਜਗਦੀਪ ਕਾਲੇ ਕੀ ਆ ਕਿੱਕਰ ਚ ਵੜ ਗਈ। ਬਹੁਤ ਬਹੁਤ ਧੰਨਵਾਦ ਵੀਰੇ। ਅੱਗੇ ਰਿਕਵੈਸਟ ਹੈ ਚਵਾਰੇ ਤੋਂ ਥੋੜੇ ਜਾਣੇ ਯਾਰ ਥੱਲੇ ਉਤਰ ਜਾ ਭਰਾ ਬਣ ਕੇ, ਆਂਢ ਗੁਆਂਢ ਯਾਰ ਮੁੜ ਕੇ ਕੀ ਫਾਇਦਾ ਬੋਲਣਗੇ ਯਾਰ। ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਯਾਰ ਭਰਾ ਬਣ ਕੇ ਰਿਕਵੈਸਟ ਹੈ, ਦੋ ਚਾਰ ਜਾਣੇ ਖੜ ਜਾਓ ਕਾਪੀ ਵਾਲੇ ਵੀਰ ਕੋਲ, ਦੋ ਕੁ ਜਾਣੇ ਖੜ ਜਾਓ ਬਈ ਬਣ ਕੇ, ਬਾਕੀ ਸਾਰੇ ਥੱਲੇ ਉਤਰ ਖੜੋ ਯਾਰ ਬਈ, ਰਿਕਵੈਸਟ ਹੈ ਵੱਡੇ ਬਈ ਬਣ ਕੇ।
ਇਹ ਤਾਂ ਫਿਰ ਗਲਤ ਆ। ਇੰਨੀਆਂ ਹੀ ਰਿਕਾਰਡਿੰਗ ਆ ਬਾਈ, ਤੇ ਟਾਈਮ ਦਿਖਾ ਦਿੰਨੇ ਹੁਣ ਤੁਹਾਨੂੰ, 12 ਵੱਜ ਗਏ ਆ। ਆਹ ਦੇਖ ਲਓ ਇੱਧਰ, ਠੀਕ ਆ, 11:58 ਹੋ ਗਏ ਆ। ਬਾਕੀ ਹੁਣ ਨਾਲ ਦੀ ਨਾਲ ਅਪਡੇਟ ਦੇਈ ਜਾਵਾਂਗੇ ਬਾਈ। ਵੇਖਦੇ ਆ ਹੁਣ ਕਿੰਨਿਆਂ ਦੇ ਪਟਾਕੇ ਪੈਂਦੇ ਆ 1:30 2 ਵਜੇ।
ਬਈ ਕਬੂਤਰ ਬੈਠ ਗਿਆ ਵਾ ਵੀਰੇ, ਹਰੀਆਂ ਬਗਲਾਂ ਵਾਲਾ ਇੱਧਰ ਟੈਂਕੀ ਮੋਟਰ ਚੱਲੀ ਜਾਂਦੀ, ਉਹਦੀ ਪੈਪ ਤੇ ਬਹਿ ਗਿਆ।
1 ਵੱਜ ਗਿਆ ਬਾਈ, ਸੁਣੋ ਰਿਕਾਰਡਿੰਗ।
ਹਰੀਆਂ ਬਗਲਾਂ ਤੇ ਕਾਲੀ ਪੂਛ ਵਾਲਾ ਤੇ ਕਾਲੇ
ਸਾਵੇਂ ਨਾ ਖੜੋ ਹੁਣ, ਇੱਧਰ ਆਇਓ,
ਕਬੂਤਰੀ ਨਿਗਾਹ ਮਾਰਨ ਨੇ
ਇੱਧਰ ਆਇਓ।
ਕੌਣ ਬੋਲੂ ਆਪਣਾ ਆਪਣਾ
ਇੱਥੇ ਬਹਿ ਗਿਆ ਜੀ। ਜਗਰੂ ਕਬੂਤਰ ਬਈ ਬੈਠ ਕੇ ਉੱਡ ਗਿਆ ਕਬੂਤਰ ਗਿਆ ਸਪੈਦੇ ਚ।
ਆਏ ਹੋਏ ਬਾਈ, ਟੱਚ ਮਾਰਿਆ ਕਹਿੰਦੇ।
ਆ ਕਬੂਤਰ ਤਾਂ ਕੱਟ ਦੋ, ਆਹ ਹਰੀਆਂ ਬਗਲਾਂ ਕਾਲਾ ਘੰਡ ਕਾਲੀ ਪੂਛ
ਆ ਗਿਆ ਹੈਗੀ ਆ।
ਤਾਂ ਕੱਟਤਾ ਵੀਰੇ ਬਾਜੀ ਰਿਕਾਰਡਿੰਗ।
ਕਲੀਅਰ ਦੇਖ ਲੈ ਬਾਕੀ ਇੱਕ ਵਾਰ ਤੂੰ ਸਾਡੀ ਨਿਗਾਹ ਚ ਤਾਂ ਆ ਗਈ ਆ ਘੁੰਮੀ ਜਾਂਦੀ ਆ।
ਉਹ ਜਾਈ ਜਾਂਦੀ ਜਿਹੜੀ ਪਰੇ ਨੂੰ, ਮੁੜੇ ਮੁੜੇ ਮੁੜੇ।
ਹਾਂ ਹਾਂ ਹਾਂ, ਉਹ ਘੁੱਗੀ ਜਾਂਦੀ।
ਟਾਈਮ ਤਾਂ ਨਹੀਂ
ਨਾ ਨਾ, ਟਾਈਮ ਟੂਮ ਕੁਛ ਨਹੀਂਗਾ।
ਨਾ ਨਾ, ਕੁਛ ਨੀ ਗਾ
ਬਾਪਰ।
ਇੰਨੀਆਂ ਕੀ ਸੀ ਖੋਲ ਖਾਂ ਲੋਕ ਮੜਾ।
ਉਹੀ ਆ।
ਹੋਰ ਹੋਣੀ ਆ।
ਬਈ ਇੱਥੇ ਆ ਗਏ, ਛਾਵੇਂ ਖੜ ਗਏ ਦਰਖਤ ਤੇ।
ਅੰਦਰ ਆਇਓ।
ਪੀਲਾ ਝੰਡੇ ਵਾਲਾ
ਬਈ ਦੇਖਣ ਚੱਲਦੇ ਆ ਕਿੱਥੇ ਬੈਠਾ ਸੀ ਸਪੈਦੇ ਤੇ। ਸਪੈਦਾ ਇੱਥੇ ਕਿ ਜੇ, ਕਿੱਥੇ ਕਿ ਜੇ ਆ?
ਇੱਥੇ ਨੇੜੇ ਹੀ ਆ।
ਨਹੀਂ, ਇਹ ਕੀ ਆ?
ਨੇੜੇ ਆ। ਗੁਰਮਨ ਆ ਗਿਆ ਬਾਈ, ਗਿਆ ਵਿਆ ਸੀ ਕਿਤੇ, ਬਿਠਾ ਲਿਆਂਦਾ ਫਿਰ ਇਹ।
ਆ ਕੀ ਆ?
ਇੱਥੇ ਕਿ ਜੇ ਸਪੈਦਾ ਕਿਤੇ ਵੇਖਣ ਚੱਲਦੇ ਆ ਵੀ ਇੱਥੇ ਬੈਠਾ ਸੀ।
ਇਹ ਵੀ ਪਾਣੀ ਚ ਡਿੱਗਿਆ ਫਿਰਦਾ ਸੀ ਸੁਬਾਹ।
ਆ ਬਾਕੀ ਆਪਾਂ ਨੂੰ ਹੁਣ ਕਾਪੀ ਵਾਲੇ ਨੇ ਕਿਹਾ ਬਾਈ ਸਹੀ ਕਿਹਾ ਹੋਊਗਾ, ਠੀਕ ਆ, ਆਪਾਂ ਨੂੰ ਦਿਖਦਾ ਵੀ ਨਹੀਂ ਹੁਣ। ਤੇ ਬਾਕੀ ਕਨਫਰਮ ਕਰਨਾ ਚਾਹੀਦਾ ਵੀ ਕਿੱਥੇ ਬੈਠਾ, ਬਾਕੀ ਬੈਠਾ ਵਾ ਕਿ ਟੱਚ ਮਾਰ ਕੇ ਕਹਿੰਦੇ ਹੋਰ ਉੱਡ ਗਿਆ ਤੇ ਊਂ ਕੱਟਤਾ ਉਹਨਾਂ ਨੇ। ਵੇਖ ਲੈਨੇ ਕੀ ਬਣਿਆ ਉਹਦਾ, ਵੀ ਦੁਬਾਰਾ ਕਿਤੇ ਹੋਰ ਡਿੱਗ ਡੁੱਗ ਪਿਆ ਚੱਕ ਲਾਂਗੇ ਫਿਰ, ਐਵੇਂ ਕੀ ਪਤਾ ਗਰਮੀ ਬਾਹਲੀ ਆ। ਤੇ ਬਈ ਟਾਈਮ ਤੁਹਾਨੂੰ ਦਿਖਾਤਾ 1-1 ਵਜੇ ਦੇ ਕਰੀਬ ਹੋਰ ਏ ਬਈ ਦੇ। ਹਾਂ, ਕਿੱਥੇ ਕਿ ਜੇ ਇਹ? ਚੱਲ ਲੈ ਕੇ ਚੱਲ ਬਈ, ਚੱਲ ਕੇ ਉੱਥੇ ਮਿਲਦੇ ਆ।
ਇਹ ਮੈਨੂੰ ਲੱਗਦਾ ਉਹਨਾਂ ਦਾ ਕਰਾ।
ਬਈ ਦੇਖ ਲਿਆ ਇੱਥੇ ਆ ਰੇਸ ਪਈ ਦੇ, ਇੱਥੇ ਹੈ ਨਹੀਂਗਾ ਜਾਨਵਰ, ਹੋਰ ਕਿਤੇ ਚੱਲਦੇ ਆ। ਦੇਖੋ ਬਾਈ ਸ਼ਾਂਤੀ ਕਿੰਨੀ ਪਿੰਡ 'ਚ, ਦੁਪਹਿਰਾ ਟਿਕਿਆ ਹੋਇਆ, 1:30 ਵਜੇ, ਇਕੱਲੇ kabootarbazi ਗਲੀਆਂ 'ਚ ਫਿਰਦੇ ਆ ਤੁਹਾਡੇ ਸਾਹਮਣੇ।
ਨਹੀਂ, ਅਸੀਂ ਨਹੀਂ ਕਬੂਤਰ, ਮੈਂ ਤਾਂ ਬਈ ਉਹ ਇਹਨਾਂ ਦੇ ਨਾਲ ਆ ਗਿਆ ਯਾਰ, ਇੱਥੇ ਆਪਣੀ ਲਿਆ ਕੇ ਇਹਨਾਂ ਨੂੰ
ਨਾ ਨਾ ਬਾਈ, ਨਾਲ ਨੀਗਾ ਰੱਖੇ ਆ kabootarbazi ਦੇ, ਰੱਖੇ ਰੱਖੇ ਆ
ਰੱਖੇ ਨੇ ਬਈ, ਉਹ ਆਪਣੇ ਰਿਸ਼ਤੇਦਾਰ ਹੀ ਆਏ ਆ।
ਲਟੇਰੀਅਨ। ਆਹ ਦੇਖੋ ਇਧਰ ਬਾਈ ਨਿਸ਼ਾਨ ਸਾਹਿਬ ਤੇ ਬੈਠਾ ਤੇ ਘੁੰਮੀ ਜਾਂਦਾ ਇਹ। ਓਏ ਇਹਦਾ ਮੱਲਾ ਜਿਹਾ ਔਖਾ ਇਹਦਾ ਏ।
ਅਮਨ ਕਿੱਥੇ ਜਾਣਾ?
ਆਓ ਬੈਠਾ ਨਾਲ ਹੀ ਘੁੰਮੀ ਜਾਂਦਾ ਲੈ।
ਜੇ ਆਪਣੇ ਟਿਕਾਣੇ ਜਾਣਾ ਤਾਂ ਚੱਲੋ ਆਵੇ ਗਲੀ ਦੇ
ਉਹ ਨਿਸ਼ਾਨ ਸਾਹਿਬ ਤੇ ਘੁੰਮੀ ਜਾਂਦੀਆਂ ਕੌਲੀਆਂ ਜੀਆਂ, ਉੱਤੇ ਬਹਿ ਗਿਆ ਤੇ ਉਵੇਂ ਹੀ ਘੁੰਮੀ ਜਾਂਦਾ ਹੁਣ।
ਕਾਪੀ ਦੇ ਉੱਥੇ ਹੀ ਆ ਆਪਣੇ।
ਬਈ ਆ ਰਹੇ ਕਬੂਤਰ, ਆਵੇ ਆਉਂਦੇ ਕੁਛ ਬਈ, ਹੋ ਖੜੇ ਆ ਕਾਪੀ ਵਾਲੇ ਦੋਨੇ ਹੁਣੇ ਮੋਟਰਸਾਈਕਲ ਲੈਣ ਚੱਲੇ ਆ, ਆਪਾਂ ਉੱਥੇ ਘਰੇ ਖੜਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪ ਪਿੰਡ ਫਿੱਡੇ ਬਾਜੀ ਕਰਾਈ ਆ, ਸੋਹਣ ਲੱਗੇ ਕੂਲਰ ਆ ਇਨਾਮ ਤੇ ਪਹਿਲਾ ਇਨਾਮ ਹੈਗਾ ਕੂਲਰ, ਦੂਜਾ ਕੱਪ, ਤੀਜਾ ਕੱਪ, ਤੀਜਾ ਕੱਪ, ਦੂਜਾ ਕੱਪ, ਚੌਥਾ ਕੱਪ।
ਠੀਕ ਬਾਈ, ਆਹ ਦੇਖੋ ਇਧਰ ਬਿੱਲੇ ਨੇ ਇੱਕ ਤਾਂ ਮੋਹਰ ਇੱਥੇ ਮੱਥੇ ਤੇ ਲਵਾਈ ਆ।
ਹਾਂਜੀ।
ਤੇ ਇੱਕ ਇੱਧਰ ਆਹ ਦੇਖੋ ਇੱਧਰ।
ਹੱਥ ਤੇ ਆਵੇ ਗੁੱਟ ਤੇ।
ਇਹਨੂੰ ਇੱਕ ਇੱਧਰ ਲਵਾਈ ਸੀਗੀ, ਇਹ ਮਿਟ ਗਈ ਆ। ਲਓ ਬਾਈ, 2 ਵੱਜ ਗਏ, ਰਿਕਾਰਡਿੰਗਾਂ ਸੁਣਾ ਦੇ ਲਿਆ, ਚੱਲਦੇ ਆ ਫਿਰ। ਉਹ ਲਿਆ ਬਈ ਜਿਹੜੇ ਸਹੀ ਹੈ ਨਾ।
ਗਾਂ ਭਰਾਵੇ ਲੱਭਣੀ ਪੈਣੀ ਆ।
ਯੋਧਾ ਨੱਥੇ ਵਾਲਾ ਬਈ kabootar ਨਿਗਾਹ ਕਰ ਲਓ ਆਪਦਾ।
ਨਹੀਂ, ਇੱਥੇ ਕਿ ਜਾਈ ਆ।
ਪੈਂਦਾ ਫਿਰਦਾ।
ਤਾਂ ਆ ਰਹੀ ਆ।
ਆ ਵੀ ਕਾਪੀ ਵਾਲਿਆ, ਆ ਤੇਰੇ ਸਿਰ ਤੇ ਕਾਲੀ ਚੀਨੀ ਕਬੂਤਰੀ ਫਿਰਦੀ ਤੇ ਹੈਗੀ ਆ, ਕੱਲੀ ਕਬੂਤਰੀ ਕਾਲੀ ਚੀਨੀ, ਜਿਹਦਾ ਖੱਬੇ ਪਾਸੇ ਗੁਲਾਬੀ ਆ ਤੇ ਸੱਜੇ ਪਾਸੇ ਹਰਾ। ਓਕੇ।
ਬਾਈ ਇੱਥੇ ਆਇਆ ਇੱਥੇ।
ਇਹ kabootar ਦਾ ਦੱਸ ਦੇਣਾ ਯਾਰ।
ਉਹ ਭਰਾਵਾ ਆਮਣਾ। ਹੈਲੋ ਪਵਨ ਕੈਨੇਡਾ, ਬਿੱਲਾ ਕੋਟ ਕਰੋੜ।
ਹੈਲੋ, ਉਹ ਕਿਹੜਾ kabootar ਆ?
ਮਣੀ ਮਲੇਸ਼ੀਆ kabootar ਸਹੀ ਹੋਵੇ।
ਬਾਈ ਬਾਅਦ ਚ ਪਾਲੀ।
ਬਾਈ ਜਿਹੜੇ ਬਾਈ ਨੇ ਬਾਜੀ ਕਰਾਈ ਨਾ, ਉਹਨਾਂ ਦੇ ਘਰੇ ਆ ਕੇ ਬਹਿ ਕੇ ਬਾਈ ਦੇ kabootar ਰੱਖੇ ਆ। ਵੇਖੋ ਇਧਰ ਖੁੱਡੇ ਖੱਡੇ ਪਾਇਆ ਬਾਈ ਡੋਲੀ, ਇੱਧਰ ਬੈਠੇ ਕ੍ਰਿਸ਼ਨ ਹੋਣੀ ਸਾਰੇ ਜਣੇ, ਅਮਨ ਇੱਧਰ ਪਿਆ ਤੇ ਕਬੂਤਰੀ ਦੇ ਬਾਈ ਟਾਈਮ ਆ ਤੇ ਦੇਖੀ ਜਾਂਦੇ ਇੱਥੇ ਪੈ ਕੇ kabootar ਉੱਡੇ ਊਂ ਬਹੁਤ ਫਿਰਦੇ ਆ। ਤੁਹਾਨੂੰ ਵੀ ਦਿਖਾਉਂਦੇ ਆ ਜੇ kabootar ਦੇਖ ਗਏ ਨਾ। ਬਾਈ ਅਸੀਂ ਨਾ ਨਾਲ ਦੇ ਪਿੰਡ ਜਾਨਵਰ ਦੇਖਣ ਚੱਲੇ ਆ, ਕਬੂਤਰੀ ਆਉਣ ਕੇ ਵਾਲੀ। ਉਹ ਪਤਾ ਕੀ ਗੱਲ ਆ, ਸ਼ਾਮ ਦਾ ਟਾਈਮ ਆ ਤੇ ਬਾਜੀ ਹੈਗੀ ਨਿਬੜਨ ਵਾਲੀ ਬਾਈ। ਤੇ ਟਾਈਮ ਤੁਹਾਨੂੰ ਦੱਸ ਦਿੰਨੇ ਆ ਆਪਾਂ, ਹੋ ਗਿਆ 4 ਵੱਜ ਗਏ ਪੂਰੇ, ਠੀਕ ਹੈ ਜੀ। ਤੇ ਭੱਜ ਕੇ ਅਸੀਂ ਕਿਹਾ ਦੇਖ ਆਈਏ ਵੀ ਬਾਜੀ ਨਿਬੜਨ ਵਾਲੀ, ਪਤਾ ਨਹੀਂ ਹੁੰਦਾ ਜਾਨਵਰ ਦਾ ਹਨਾ, ਕਈ ਵਾਰ ਤੁਰ ਤਰ ਕੇ ਆ ਜਾਂਦਾ ਹੁੰਦਾ। ਫਿਰ ਇੱਧਰੋਂ ਬਿਠਾ ਕੇ ਲੈ ਚੱਲਾਂਗੇ। ਚਲੋ ਜਿਵੇਂ ਵੀ ਹੋਣਾ ਮਹਾਰਾਜ ਦੇ ਹੱਥ ਵਸ, ਜਿੱਤ ਹਾਰ ਤਾਂ ਵੀ ਜਾਨਵਰ ਨਾ ਗਵਾਚੇ। ਦੇਖਦੇ ਆ ਚੱਲ ਕੇ ਆਪਦੇ ਪਿੰਡ ਆ ਗਏ ਆਪਾਂ ਨਾਲ ਦੇ ਬਸ। ਓਏ ਬਾਈ ਪਤਾ ਨਹੀਂ ਬਾਜੀ ਹੋ ਗਈ ਆ, ਪਤਾ ਨਹੀਂ ਕਿੰਨਿਆਂ ਚ ਹੋਈ ਆ। ਓਏ ਇਹਨੂੰ ਹਾਰਨ ਨਾ ਮਾਰ ਬਾਈ ਓਏ। ਇੱਥੇ ਆ ਗਏ ਯਾਰ ਆਪਾਂ, ਆਹ ਵੇਖ ਲਓ ਅਮਨੋਂ ਛਤਰੀ ਲਾਉਣ ਲੱਗੇ ਆ। ਜਾਨਵਰ ਦੇਖਦੇ ਆ, ਜੇ ਕਬੂਤਰੀ ਲੈ ਆਈ ਤਾਂ ਹਨਾ ਬਿਠਾ ਲਾਂਗੇ, ਉਹ ਪਿੰਜਰੇ 'ਚ ਪਾ ਪੂ ਕੇ ਜਾਨਵਰ ਉੱਤੇ ਬੰਨ ਕੇ। ਆਹ ਵੇ ਆਪਣਾ ਆ ਗਿਆ kabootar ਢਾਂਗੀ ਵਾਲਾ ਵੀ ਆ ਡੋਰ ਤੇ ਬੰਨਣਾ ਵਾ। ਆਹ ਦੇਖ ਲਓ ਬਰੜਾ kabootar ਆ।
ਜਾਵੜਾ ਯਾਰ ਜਾਵੜਾ।
ਹਾਂ ਵੀ ਤੇ ਬਾਈ ਨਿਬੜ ਗਈ ਆ ਬਾਜੀ ਹਨਾ। ਹੈ ਤਾਂ ਊਂ ਕੰਮ ਰੌਲੇ ਚ ਆ ਤੇ ਪਰ ਉਹ ਕਹਿੰਦੇ ਆ ਵੀ ਦੋ ਦਿਨਾਂ ਚ ਹੋ ਗਈ ਆ ਸਵਿਚ ਆਫ। ਕੋਈ ਨਹੀਂ ਬਾਈ ਵਾਲੇ ਤੇ ਲਾ ਲਾ ਫਿਰ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਜਾਂ ਪਾਣੀ ਦਾ ਪਿਆ ਮੇਰਾ ਬਾਈ।
ਆਏ ਬਈ ਬੋਤਲ ਲੈ ਕੇ ਆਉਂਦਾ ਵੀ ਮੁੰਡਾ।
ਆ ਵੀ ਲੈ ਕੇ ਆਉਂਦਾ, ਲੈ ਕੇ ਆਉਂਦਾ, ਛੱਡੀ ਉਰੇ।
ਭਈਆ ਬਾਜੀ ਜਿੱਤੀ ਆ, ਦੋ ਕੱਪ ਜਿੱਤੇ ਤੇ ਇੱਕ ਕੂਲਰ ਜਿੱਤਿਆ ਇਹਨੇ।
ਅੱਛਾ, ਵਾਹ ਵੀ ਵਾਹ, ਕਿੱਥੋਂ ਜਿੱਤਿਆ?
ਭਈਆ ਬਾਜੀ ਤੋਂ।
ਓ ਵੇ ਓਏ ਲਾਲੀ ਢਾਂਗੀ, ਉਹ ਚੱਕ ਦਿਓ ਤੁਸੀਂ, ਬੰਨ ਲਓ ਯਾਰ।
ਉਹ ਪਤਾ ਨਹੀਂ ਕਿੱਥੇ ਆ ਯਾਰ ਉਹ।
ਓਏ ਉਹ ਜੋ ਸਾਰੇ ਜਾਈਏ ਚੱਕ ਦੇ ਫੜ ਆ, ਬੰਨ ਲੈ kabootar, ਉਹ ਵੇ ਲਈ ਜਾਂਦੇ ਛਤਰੀ ਯਾਰ, ਤੂੰ ਵੀ ਲਾ ਦੇ, ਉਹ ਵੇ ਲਈ ਜਾਂਦੇ ਉਹ ਤੇ ਬਾਈ ਉਹ ਬਾਈਆਂ ਦਾ ਬਾਈ kabootar ਜਿੱਤ ਗਿਆ ਬਾਜੀ।
ਉੱਪਰ ਗਿਆ ਉਹ। kabootar. ਓਏ kabootar ਤਾਂ ਲੈ ਲੈ।
ਬੰਦੀ ਸਾਈਡ ਤੇ ਮਾੜਾ ਜਿਹਾ। ਠੀਕ ਆ ਬਾਈ, ਮਿਲਦੇ ਤੁਹਾਨੂੰ ਅਗਲੀ ਬਾਜੀ ਬੂਜੀ ਤੇ। ਔਖਾ ਕੰਮ ਯਾਰ ਆ, ਭੜਕਾ ਕੇ ਭਾਉਂਦੇ ਆ ਬਣਾਉਣੀ kabootar, ਜੇ ਮਿਲ ਗਿਆ ਤਾਂ ਕਬੂਤਰੀ।